ਮਿੰਟੂ ਜੀ, ਇਹ ਤੇ ਸਿਆਸਤ ਦੀਆਂ ਗੱਲਾਂ ਹੋ ਗਈਆਂ, ਪਰ ਸਿਆਸਤ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਇੱਕ ਗੱਲ ਚੱਲ ਰਹੀ ਕੱਲ੍ਹ ਪਰਸੋਂ ਦੀ, ਉਹ ਸੀ ਰੇਤ ਵਾਲੀ ਗੱਲ, ਜਿਸ ਦਾ ਖੇਤ ਉਸ ਦੀ ਰੇਤ। ਮਾਨ ਸਾਹਿਬ ਨੇ ਵੀ ਕਿਹਾ ਕਿ ਭਾਈ ਅਸੀਂ ਇਜਾਜ਼ਤ ਦੇਵਾਂਗੇ, ਮੌਕਾ ਦੇਵਾਂਗੇ ਰੇਤ ਬਾਰੇ, ਪਰ ਬਹੁਤ ਸਾਰੇ ਸਵਾਲ ਨੇ ਕਿ ਰੇਤ ਅਗਲਾ ਕਿਵੇਂ ਵਰਤੂ। ਜਿਵੇਂ ਉਹਨਾਂ ਨੇ ਕਿਹਾ ਕਿ ਭਾਈ ਆਪਦੇ ਘਰੇ ਵੀ ਵਰਤ ਸਕਦਾ ਬੰਦਾ, ਹੁਣ ਕਿੰਨੀ ਕੁ ਵਰਤੂ? ਜੇ ਕੋਈ ਵੇਚਣ ਵਾਲਾ ਮਸਲਾ ਬਣੂ ਤੇ ਉਹਦੇ 'ਚ ਫਿਰ ਕੀ ਕੋਈ ਨਿਯਮ ਹੋਣਗੇ, ਕੋਈ ਰੂਲ ਹੋਣਗੇ, ਕਿਸ ਤਰ੍ਹਾਂ ਦੀ ਅਥਾਰਟੀ ਹੋਊਗੀ, ਕਿੰਨਾ ਕੁ ਟਾਈਮ ਹੋਊਗਾ ਤੇ ਕਿਸ ਤਰ੍ਹਾਂ ਇਸ ਚੀਜ਼ ਨੂੰ ਵੰਡਿਆ ਚੁੰਡਿਆ ਜਾਊਗਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ। ਕਿਤੇ ਇਹ ਨਾ ਹੋਵੇ ਨਾ ਕਿ ਰੇਤ ਵਾਲੀ ਗੱਲ ਕਹਿ ਤਾਂ ਦੇਵੇ ਸਰਕਾਰ ਕਿ ਤੁਸੀਂ ਵਰਤ ਲਓ, ਪਰ ਕੋਈ ਵਿੱਚੋਂ ਹੋਰ ਹੀ ਮੁੱਠੀ ਖਿੱਚ ਕੇ ਲੈ ਜੇ, ਇਹ ਵੀ ਬੜਾ ਮਸਲਾ ਪੈਂਦਾ ਹੈ।
ਵੇਖੋ, ਇੱਕ ਨਾ ਗੁਰਦਾਸ ਮਾਨ ਦਾ ਗੀਤ ਸੀਗਾ, ਉਹਦੇ ਵਿੱਚ ਉਹ ਕਹਿੰਦਾ ਹੈ, ਕਿਉਂਕਿ ਗੁਰਦਾਸ ਮਾਨ ਦੀ ਵਰਡਿੰਗ ਬੜੀ ਕਮਾਲ ਦੀ ਹੁੰਦੀ ਹੈ, ਉਹ ਕਹਿੰਦਾ ਕਿ ਜਿਸ ਤੇ ਕਾਜੀ ਉਸ ਦੀ ਬਾਜ਼ੀ, ਇਹ ਵਕਤ ਜੂਏ ਦੀ ਤਾਸ਼।
ਤਾਸ਼, ਬਿਲਕੁਲ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਇੱਥੇ ਬਣਾ ਦਿੱਤਾ ਕਿ ਜਿਸ ਦੇ ਖੇਤ ਤੇ ਉਸ ਦੀ ਰੇਤ।
ਹੂੰ
ਹੁਣ ਵੇਖਣ ਦੇ ਵਿੱਚ ਬੜਾ ਪਿਆਰਾ ਸ਼ਬਦ ਕਹਿ ਲਓ, ਸਲੋਗਨ ਕਹਿ ਲਓ, ਨਾਅਰਾ ਕਹਿ ਲਓ, ਜਿਸ ਦੇ ਖੇਤ ਉਸ ਦੀ ਰੇਤ।
ਜੀ,
ਹੁਣ ਗੱਲ ਇਹ ਆ ਜਨਾਬ ਕਿ ਇਹਨਾਂ ਨੇ ਹਾਲੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਜਦੋਂ ਤੱਕ ਮੈਂ ਤੁਹਾਡੇ ਨਾਲ ਜੁੜਨ ਆ ਰਿਹਾ ਸੀ, ਉਦੋਂ ਤੱਕ ਤੇ ਘੱਟੋ ਘੱਟ ਮੈਨੂੰ ਕਿਤੇ ਲੱਭਾ ਨਹੀਂ।
ਹੂੰ
ਅਸਲ 'ਚ ਕੀ ਹੁੰਦਾ ਕਿ ਲੀਡਰਾਂ ਦੀਆਂ ਕਈਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਹੋਰ ਹੁੰਦੀਆਂ ਨੇ, ਕਈ ਵਾਰ ਕਾਗਜ਼ੀ ਪੱਤਰੀ ਚੀਜ਼ਾਂ ਸਾਨੂੰ ਜਿਹੜੀਆਂ ਨੇ ਉਹ ਭਿੰਨ ਮਿਲਦੀਆਂ ਨੇ, ਵੱਖਰੀਆਂ ਮਿਲਦੀਆਂ ਨੇ।
ਹੂੰ
ਇਸ ਵਾਸਤੇ ਜਦੋਂ ਨੋਟੀਫਿਕੇਸ਼ਨ ਆਏਗਾ, ਇਸ ਮਾਮਲੇ ਨੂੰ ਇਹ ਨੋਟੀਫਾਈਡ ਕਰਨਗੇ, ਤਦ ਕਿਤੇ ਜਾ ਕੇ ਆਪਾਂ ਨੂੰ ਸਥਿਤੀ ਸਪਸ਼ਟ ਹੋਵੇਗੀ ਕਿ ਮਾਜ਼ਰਾ ਕੀ ਹੈ। ਪਹਿਲੀ ਗੱਲ ਸਰ ਇਹ ਆ
ਜੀ
ਕਿ ਜਿਸ ਦੇ ਖੇਤ ਉਸ ਦੀ ਰੇਤ, ਠੀਕ ਹੋ ਗਿਆ, ਪਰ ਕੀ ਸਾਰੇ ਖੇਤਾਂ ਦੇ ਵਿੱਚ ਰੇਤ ਆਈ ਆ ਜਿਹਨੂੰ ਚੁੱਕ ਕੇ ਵੇਚਣਾ?
ਹੂੰ
ਕਿਤੇ ਮਿੱਟੀ ਮਿਕਸ ਹੋ ਸਕਦੀ ਹੈ, ਕਿਤੇ ਕੰਕਰ ਮਿਕਸ ਹੋ ਸਕਦੇ ਨੇ।
ਜੀ।
ਤੇ ਜੇ ਆਪਾਂ ਵੇਖੀਏ ਵੀ ਇਹਨਾਂ ਨੇ ਕਿਹਾ ਕਿ ਤਿੰਨ ਤਿੰਨ ਫੁੱਟ ਤੱਕ ਬਿਨਾਂ ਰਾਇਲਟੀ ਦਿੱਤਿਆਂ ਕਿਸਾਨ ਚੁੱਕ ਸਕਦਾ ਫਲਾਂ ਢਮਕਾ, ਉਹ ਠੀਕ ਆ। ਚਲੋ ਜੇ ਆਪਾਂ ਇੱਕ ਕਿੱਲੇ ਨੂੰ ਇਕਾਈ ਮੰਨੀਏ ਤੇ ਪੰਜ ਛੇ ਲੱਖ ਦੀ ਰੇਤ ਘੱਟੋ ਘੱਟ ਨਿਕਲ ਸਕਦੀ ਹੈ ਪੰਜ ਰੁਪਈਏ ਫੁੱਟ ਦੇ ਹਿਸਾਬ ਨਾਲ।
ਹੂੰ ਜੀ।
ਪਰ ਕੀ ਉਹ ਸਾਰੇ ਕਿਸਾਨਾਂ ਦੇ ਖੇਤਾਂ 'ਚ ਇੱਕ ਨੰਬਰ ਰੇਤ ਆਈ ਆ?
ਹੂੰ ਬਿਲਕੁਲ, ਪਹਿਲੇ ਹੀ ਸਵਾਲ ਇਹ ਹੈ ਜੀ।
ਪਹਿਲਾ ਸਵਾਲ ਤੇ ਇਹ ਆ। ਦੂਜੀ ਗੱਲ ਕਿ ਜੇ ਤੁਸੀਂ ਹੁਣ ਮਾਨ ਸਾਹਿਬ ਦਾ ਇੱਕ ਬਿਆਨ ਵੇਖੋਗੇ, ਪਿਛਲੇ ਦਿਨੀ ਤੋਂ ਉਹ ਕਹਿ ਰਹੇ ਸਨ ਕਿ ਡੀਸਿਲਟਿੰਗ ਦੀ ਸਾਨੂੰ ਇਜਾਜ਼ਤ ਨਹੀਂ ਮਿਲੀ, ਪਰ ਕੱਲ ਜੋ ਬਰੀਫ ਕਰ ਰਹੇ ਸਨ ਉਹ ਕਹਿੰਦੇ ਜੇ ਡੀਸਿਲਟਿੰਗ ਹੀ ਹੋਏਗੀ ਅਸੀਂ ਮਿੱਟੀ ਚੁੱਕਣੀ ਹੈ ਦਰਿਆਵਾਂ 'ਚ, ਸਾਨੂੰ ਕੌਣ ਰੋਕੇਗਾ?
ਹੂੰ ਜੀ,
ਹੁਣ ਕਿਹੜੇ ਨੂੰ ਸਹੀ ਮੰਨੋਗੇ ਤੁਸੀਂ?
ਹੂੰ ਸਵਾਲ ਹੈ ਬਿਲਕੁਲ।
ਇਹ ਵੀ ਇੱਕ ਸਵਾਲ ਆ ਕਿ ਪਹਿਲਾਂ ਤੁਸੀਂ ਕਿਹਾ ਕਿ ਡੀਸਿਲਟਿੰਗ ਵਾਸਤੇ, ਮੈਂ ਇਹਦੇ ਤੇ ਪ੍ਰੋਪਰ ਕੰਮ ਕਰਕੇ ਇੱਕ ਵੀਡੀਓ ਬਣਾ ਚੁੱਕਾ ਵਾਂ ਕਿ ਡੀਸਿਲਟਿੰਗ ਬੇਸ਼ੱਕ ਸਟੇ ਹੋ ਗਈ ਸੀਗੀ, ਪਰ ਤੁਸੀਂ ਕੇ ਥ੍ਰੀ ਪਰਮਿਟ ਦੇ ਕੇ ਚੁਕਵਾ ਸਕਦੇ ਸੀ।
ਹੂੰ ਜੀ।
ਠੀਕ ਹੈ ਜੀ। ਹੁਣ ਇਹਨਾਂ ਨੇ ਕੇ ਫੋਰ ਪਰਮਿਟ ਹੀ ਬਣਾਉਣਾ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜਦੋਂ ਨੋਟੀਫਿਕੇਸ਼ਨ ਆਏਗਾ ਤੁਸੀਂ ਦੇਖ ਲੈਣਾ, ਇਸ ਨੂੰ ਕੇ ਫੋਰ ਦੇ ਜ਼ਰੀਏ ਹੀ ਚੁਕਵਾਉਣਗੇ।
ਹੂੰ ਜੀ ਜੀ
ਹੁਣ ਤੀਜਾ ਅਹਿਮ ਮੁੱਦਾ ਜਿਹੜਾ ਹੋਏਗਾ ਇਹਦੇ ਵਿੱਚ, ਇਹ ਹੋ ਸਕਦਾ ਹੈ ਸਭ ਕਿ ਜਿਹੜੀਆਂ ਤੁਹਾਡੀਆਂ ਜ਼ਿਲ੍ਹਾ ਸਰਵੇਖਣ ਰਿਪੋਰਟਾਂ ਨੇ ਉਹਨਾਂ ਦਾ ਕੀ ਬਣੂਗਾ ਫਿਰ,
ਹੂੰ
ਕੀ ਉਹ ਰੱਦ ਨਹੀਂ ਹੋਣਗੀਆਂ?
ਜੀ।
ਅੱਗੇ ਆ ਜਾਓ ਇਸ ਮਾਮਲੇ ਦੇ ਵਿੱਚ ਕਿ ਭਾਈ ਜਿਹੜੇ ਠੇਕੇਦਾਰ ਆ ਫਿਰ ਤੁਹਾਡੇ, ਉਹਨਾਂ ਦਾ ਕੀ ਬਣੇਗਾ ਜੇ ਇਦਾਂ ਤੁਸੀਂ ਮਤਲਬ ਕਿ ਦੋ ਤਿੰਨ ਮਹੀਨਿਆਂ ਵਾਸਤੇ ਇਦਾਂ ਰੇਤਾ ਮੰਨ ਲਓ ਕੱਢਦੇ ਹੋ, ਉਹਨੂੰ ਮਾਰਕੀਟ 'ਚ ਵੇਚਦੇ ਹੋ ਸਸਤੇ ਰੇਟ ਤੇ, ਪੰਜ ਰੁਪਏ ਆਪਾਂ ਲਾਈਏ ਕਾਸਟ ਦਾ, ਤਾਂ ਉਹ ਜਿਹੜੇ ਠੇਕੇਦਾਰ ਨੇ ਕੀ ਤੁਹਾਡੇ ਖਿਲਾਫ ਕੋਰਟ 'ਚ ਨਹੀਂ ਜਾਣਗੇ?
ਹੂੰ ਜੀ। ਹੂੰ ਬਿਲਕੁਲ।
ਮਤਲਬ ਕਿ ਕਈ ਸਵਾਲ ਨੇ ਜਿਹੜੇ ਅਸਪਸ਼ਟ ਨੇ ਸਰ ਇਸ ਵੇਲੇ, ਬਿਲਕੁਲ ਜਿਨ੍ਹਾਂ ਦੀ ਅਸਪਸ਼ਟਤਾ ਹੈ।
ਹੂੰ
ਆਈਓ ਤੇ ਦਿੱਕਤ ਹੈ ਨਾ। ਕਿਉਂ? ਕਿਉਂਕਿ ਜਿਹੜਾ ਪਹਿਲਾਂ ਖਰੜਾ ਆਇਆ, ਦੇਖੋ ਉਹਦੇ ਵਿੱਚ ਮੈਨੂੰ ਕਿਸੇ ਸੱਜਣ ਨੇ, ਮੇਰੇ ਸੋਰਸ ਨੇ ਦੱਸਿਆ ਕਿ ਢਾਈ ਰੁਪਏ ਫੀਟ ਇਹ ਰਾਇਲਟੀ ਭਰਾਉਣ ਜਾ ਰਹੇ ਸੀਗੇ ਪਹਿਲਾਂ, ਮਤਲਬ ਕਿ ਜਿਹੜਾ ਖਰੜਾ ਕੱਚਾ ਤਿਆਰ ਹੋ ਰਿਹਾ ਸੀ।
ਜੀ। ਹੂੰ
ਫਿਰ ਬਾਅਦ ਚ ਇਹਨਾਂ ਨੇ ਇਹ ਗੱਲ ਵੇਖ ਲਈ ਕਿ ਮਾਨ ਸਾਹਿਬ ਤੇ ਇਹਦੇ ਚ ਬੁਰੀ ਤਰ੍ਹਾਂ ਫਸ ਜਾਣਗੇ, ਲੋਕਾਂ ਨੇ ਮਾਨ ਸਾਹਿਬ ਨੂੰ ਧੂ ਲੈਣਾ, ਕਿਉਂਕਿ ਢਾਈ ਰੁਪਏ ਫੀਟ ਦੇ ਹਿਸਾਬ ਨਾਲ ਰਾਇਲਟੀ ਜੇ ਤੁਸੀਂ ਵੇਖੋਗੇ ਤਾਂ ਉਹ ਤਾਂ ਲੱਖਾਂ 'ਚ ਬਣ ਜਾਣੀ ਕਿ ਕਿਸਾਨ ਨੂੰ ਪਹਿਲਾਂ ਉਹ ਰਾਇਲਟੀ ਭਰਨੀ ਪਵੇਗੀ ਜਿਹੜੀ, ਹਾਂਜੀ, ਉਹ ਰਾਇਲਟੀ ਕਿੱਦਾਂ ਭਰ ਲਏਗਾ?
ਜੀ। ਬਿਲਕੁਲ। ਹੂੰ ਹਾਂ, ਉਹ ਤਾਂ ਪਹਿਲਾਂ ਹੀ ਫਸੇ ਹੋਏ ਨੇ, ਪਹਿਲਾਂ ਹੀ ਦਬਾਅ 'ਚ ਨੇ। ਹੂੰ
ਤਾਂ ਮਤਲਬ ਕਿ ਇਹ ਟੈਕਨੀਕਲੀ ਇਹ ਚੀਜ਼ਾਂ ਹਾਲੇ ਅਸਪਸ਼ਟ ਨੇ ਸੁਖਮ ਸਾਹਿਬ।
ਜੀ।
ਜਦੋਂ ਇਹ ਨੋਟੀਫਿਕੇਸ਼ਨ ਜਾਰੀ ਹੋਏਗਾ ਤਦ ਪਤਾ ਲੱਗੇਗਾ ਕਿ ਹਾਂ ਭਾਈ ਇਹਦਾ ਰਸਤਾ ਕੀ ਨਿਕਲਦਾ ਹੈ।
ਹੂੰ
ਫਿਲਹਾਲ ਤੇ ਇਹਨਾਂ ਨੇ ਇੱਕ ਜਿੱਦਾਂ ਸਸਪੈਂਸ ਵਾਲੀ ਫਿਲਮ ਹੁੰਦੀ ਹੈ ਨਾ, ਤਾਂ ਐਂਡ ਤੇ ਲਿਜਾ ਕੇ ਦਰਸ਼ਕਾਂ ਨੂੰ ਇਹ ਕਹਿ ਦਿੱਤਾ ਕਿ ਮਤਲਬ ਕਿ ਬਾਹੂਬਲੀ ਕਹਿ ਲਓ ਕਿ ਕਟੱਪਾ ਕੋ ਹੈ ਨਾ ਬਈ, ਉਹ ਹਿਸਾਬ ਕਿਤਾਬ ਕਰ ਦਿੱਤਾ ਇਹਨਾਂ ਨੇ ਕਿ ਕਟੱਪਾ ਕੋ ਕਿਸਨੇ ਮਾਰਾ, ਉਹ ਸਵਾਲ ਰੱਖ ਦਿੱਤਾ ਕਿ ਕਈ ਚੀਜ਼ਾਂ ਜਿਹੜੀਆਂ ਨੇ ਉਹ ਹਾਲੇ ਨੋਟੀਫਿਕੇਸ਼ਨ ਦੇ ਵਿੱਚ ਹੀ ਸਪਸ਼ਟ ਹੋ ਸਕਦੀਆਂ।
ਹੂੰ ਆਹੋ ਜੀ। ਹੂੰ ਅਰੇ ਛੱਡ ਦਿੱਤਾ ਬਿਲਕੁਲ। ਜੀ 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 ਮਿੰਟੂ ਜੀ, ਅ, ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਕੁਝ ਕਮੈਂਟ ਮੈਂ ਪੜ੍ਹ ਲੈਣਾ। ਅ, ਇਹ ਕਹਿ ਰਹੇ ਨੇ ਕਿ ਬਾਈ ਕੱਲ੍ਹ ਦਾ ਪ੍ਰੋਗਰਾਮ ਸੋਹਣਾ ਸੀ। ਜਸਮੀਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ, ਇਸੇ ਤਰ੍ਹਾਂ ਹੀ ਹੌਸਲਾ ਵੱਧਦਾ ਜੀ।
ਨਹੀਂ ਨਹੀਂ, ਅੱਛਾ ਠੀਕ ਹੈ ਜੀ, ਬਹੁਤ ਵਧੀਆ ਜੀ।
ਤੇ ਜੋ ਮਿੱਟੀ ਵਾਧੂ ਜਮ੍ਹਾਂ ਹੋਈ ਹੈ ਉਹ ਚੁੱਕਣ ਦੀ ਇਜਾਜ਼ਤ ਹੈ, ਪਲਵਿੰਦਰ ਸਿੰਘ ਜੀ ਕਹਿ ਰਹੇ ਨੇ। ਜਟਵੈਰ ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਫਿਰ ਉਹ ਮਿੱਟੀ ਜਿਹੜੀ ਹੈ ਉਹ ਇੰਨੀ ਮਿੱਟੀ ਵੇਚੋਗੇ ਕਿੱਥੇ, ਉਹਦਾ ਕੀ ਕਰੋਗੇ?
ਹੂੰ ਬਿਲਕੁਲ। ਉਹ ਇੱਕੋ ਦਮ ਹੈ ਕਿ ਇੰਨੀ ਰੇਤ ਵੀ ਤਾਂ ਇੱਕੋ ਦਮ ਕਿਵੇਂ ਵਿਕੇਗੀ?
ਉਹੀ ਮੈਂ ਕਹਿ ਰਿਹਾ ਕਿ ਤੁਸੀਂ ਕਹਿ ਤਾਂ ਰੇਤ ਰਹੇ ਹੋ ਨਹੀਂ ਨਹੀਂ ਨਹੀਂ, ਪਾਲਿਸੀ ਦਾ ਨਾਮ ਕੀ ਹੈ? ਜਿਸ ਦੇ ਖੇਤ ਉਸ ਦੀ ਰੇਤ।
ਹੂੰ। ਜੀ।
ਤਾਂ ਰੇਤ, ਮੈਂ ਇਹੀ ਤੇ ਸਵਾਲ ਕਰ ਰਿਹਾ ਕਿ ਕੀ ਚਾਰ ਲੱਖ ਕਿੱਲੇ ਦੇ ਵਿੱਚ ਕੱਲੀ ਹੈ ਨੰਬਰ ਇੱਕ ਰੇਤ ਭਰੀ ਹੈ ਜਾਂ ਅੱਡ ਅੱਡ ਥਾਵਾਂ ਤੇ ਹੈ ਜਾਂ ਮਿੱਟੀ ਆਈ ਹੈ?
ਹੂੰ। ਜੀ।
ਮਤਲਬ ਚਿੱਠੀ ਆਈ ਹੈ, ਚਿੱਠੀ ਆਈ ਹੈ ਤਾਂ ਪਹਾੜਾਂ ਤੋਂ ਮਿੱਟੀ ਆਈ ਹੈ।
ਇਹ ਮਿੱਟੀ ਆਈ ਹੈ ਜੀ, ਬਿਲਕੁਲ ਜੀ। ਸੁਖਚੈਨ ਜੀ, ਆਪਾਂ ਗੱਲ ਕਰਦੇ ਹਾਂ ਜਿਹੜੀ ਇਹ ਐਨ ਜੀ ਓ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਪੈਸਾ, ਨੋਟਾਂ ਦੀਆਂ ਗੁੱਟੀਆਂ, ਕਾਫੀ ਗੱਲ ਉਹਦੇ ਤੇ ਵੀ ਅਜੇ ਬਾਕੀ ਹੈ, ਆਪਾਂ ਕਰਦੇ ਹਾਂ। ਦਲਵੀਰ ਸਿੰਘ ਜੀ ਕਹਿ ਰਹੇ ਨੇ ਕਿ ਪੰਦਰਾਂ ਸੌ ਕਰੋੜ ਹਿਮਾਚਲ ਵਾਸਤੇ ਕਹਿੰਦੇ ਮੋਦੀ ਸਾਹਿਬ ਨੇ ਅਨਾਉਂਸ ਕਰਤਾ, ਪਰ ਪੰਜਾਬ ਵਾਸਤੇ ਔਖਾ ਹੈ। ਪਰ ਆਪਾਂ ਇੰਤਜ਼ਾਰ ਕਰਦੇ ਹਾਂ ਤੇ ਮਿੰਟੂ ਜੀ ਤੋਂ ਪੁੱਛਦੇ ਵੀ ਹਾਂ ਕਿ ਸੰਭਾਵਨਾਵਾਂ ਕੀ ਨੇ। ਤੇ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਮਿੰਟੂ ਜੀ, ਗੱਲਾਂ ਪੰਜਾਬ ਦੀਆਂ ਅਜੇ ਬਾਕੀ ਪਈਆਂ ਨੇ ਕਾਫੀ ਸਾਰੀਆਂ, ਪਰ ਪਹਿਲਾਂ ਮੋਦੀ ਸਾਹਿਬ ਦੀ ਗੱਲ ਆਪਾਂ ਜ਼ਰੂਰ ਕਰ ਲਈਏ, ਕਿਉਂਕਿ ਦੋਸਤ ਕਾਫੀ ਕਮੈਂਟ ਕਰ ਰਹੇ ਨੇ, ਫੇਰ ਹੀ ਅੱਜ ਹਿਮਾਚਲ ਦੇ ਵਿੱਚ ਤੇ ਉਹ ਇਸ ਟਾਈਮ ਹੈਗੇ ਹੀ ਨੇ। ਤੇ ਇੱਕ ਕਮੈਂਟ ਵੀ ਪੰਦਰਾਂ ਸੌ ਕਰੋੜ ਵਾਲਾ, ਹੁਣ ਆਪਾਂ ਇਹਨੂੰ ਪੁਖਤਾ ਤਾਂ ਨਹੀਂ ਕਰਦੇ, ਇੱਕ ਕਮੈਂਟ ਹੈ
ਨਹੀਂ, ਮੈਂ ਦੇਖ ਰਿਹਾ ਸੀਗਾ ਸਾਹਿਬ ਕਿ ਐਲਾਨ ਹੋ ਗਿਆ, ਤਾਂ ਮੈਂ ਇੱਕ ਕੌਮੀ ਵੈਬਸਾਈਟ ਤੇ ਜਾ ਕੇ, ਜੋ ਮੀਡੀਆ ਹਾਊਸ ਬਹੁਤ ਤਗੜਾ ਮੀਡੀਆ ਹਾਊਸ ਹੈ, ਉੱਥੇ ਜਾ ਕੇ ਦੇਖਿਆ ਤਾਂ ਪੰਜਾਬ ਦੇ ਵਿੱਚ ਉਹਨਾਂ ਦਾ ਹਵਾਈ ਸਰਵੇ ਜਿਹੜਾ ਉਹ ਸਟਾਰਟ ਹੋ ਗਿਆ।
ਜੀ। ਜੀ, ਜੀ।
ਠੀਕ ਹੈ ਜੀ। ਬਾਅਦ ਦੁਪਹਿਰੀ ਇਹਨਾਂ ਦਾ ਵਿਜ਼ਿਟ ਦਾ ਟਾਈਮ ਸੀਗਾ, ਤਾਂ ਟਾਈਮ ਦੇ ਨਾਲ ਹੀ ਸਟਾਰਟ ਹੋ ਗਿਆ, ਤਿੰਨ ਵਜੇ ਤੋਂ ਬਾਅਦ ਦਾ ਹੀ ਵਿਜ਼ਿਟ ਸੀਗਾ।
ਹੂੰ। ਜੀ।
ਹਵਾਈ ਸਰਵੇਖਣ ਇਹਨਾਂ ਦਾ ਚੱਲ ਪਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਸ਼ਾਇਦ ਬੇਸ ਤੇ ਜਾਣਾ, ਉੱਥੇ ਕੁਝ ਹੜ੍ਹ ਪ੍ਰਭਾਵਿਤ ਲੋਕ ਜਿਹੜੇ ਆ ਉਹਨਾਂ ਦੇ ਨਾਲ ਮਿਲਣਾ ਹੈ।
ਜੀ।
ਸੇਮ ਇਹਨਾਂ ਨੇ ਮਤਲਬ ਕਿ ਜਿਹੜਾ ਵਿਜ਼ਿਟ ਦਾ ਪੈਟਰਨ ਹੈ ਉਹ ਹਿਮਾਚਲ 'ਚ ਰੱਖਿਆ, ਉਹੀ ਪੰਜਾਬ ਦੇ ਵਿੱਚ ਹੋਏਗਾ। ਤਾਂ ਪੰਦਰਾਂ ਸੌ ਕਰੋੜ ਦਾ ਇਹਨਾਂ ਨੇ ਐਲਾਨ ਜਿਹੜਾ ਹਿਮਾਚਲ ਲਈ ਕਰ ਦਿੱਤਾ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ,
ਹੂੰ।
ਬੜਾ ਸੌਖਾ ਹੁੰਦਾ ਕੁਝ ਚੀਜ਼ਾਂ ਨੂੰ ਗੈਸ ਕਰਨਾ, ਠੀਕ ਹੈ। ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਹੈ ਕਿ ਮੋਦੀ ਸਾਹਿਬ ਆਉਣਗੇ ਤੇ ਕੀ ਦੇ ਕੇ ਜਾਣਗੇ।
ਜੀ।
ਇਹ ਕੋਈ ਕੇਜਰੀਵਾਲ ਸਾਹਿਬ ਥੋੜ੍ਹੀ ਹੈ ਜਿਹੜੇ ਕਿ ਸਾਡੇ ਘਰੇ ਆਓਗੇ ਤੇ ਕੀ ਲਿਆਓਗੇ, ਅਸੀਂ ਤੁਹਾਡੇ ਘਰ ਆਈਏ ਤੇ ਤੁਸੀਂ ਕੀ ਕੀ ਦਿਓਗੇ।
ਹੂੰ। ਤੇ ਕੀ ਦਿਓਗੇ ਜੀ।
ਇਹਨਾਂ ਦਾ ਤਾਂ ਹਾਲ ਇਦਾਂ ਦਾ ਹੋਇਆ।
ਹੂੰ।
ਉਹ ਪ੍ਰਧਾਨ ਮੰਤਰੀ ਨੇ, ਜਾਂ ਤਾਂ ਉਹਨਾਂ ਨੇ ਹਿਮਾਚਲ ਨੂੰ ਵੀ ਨਹੀਂ ਸੀ ਦੇਣਾ ਕਿਉਂਕਿ ਉੱਥੇ ਵੀ ਗੈਰ ਭਾਜਪਾ ਸਰਕਾਰ ਹੈ, ਤੇ ਜਾਂ ਪੰਜਾਬ ਨੂੰ ਵੀ ਦੇ ਕੇ ਜਾਣਗੇ ਕਿਉਂਕਿ ਇੱਥੇ ਵੀ ਗੈਰ ਭਾਜਪਾ ਸਰਕਾਰ ਹੈ, ਤੇ ਦੋਵਾਂ ਦੇ ਵਿੱਚ ਹੀ ਭਾਜਪਾ ਨੂੰ ਝਾਕ ਆ।
ਜੀ। ਹੂੰ।